ਜ਼ਿਲ੍ਹਾ ਮਾਨਸਾ ਦੇ ਪਿੰਡ ਮਾਨਸਾ ਖੁਰਦ ਦੇ ਵਿੱਚ ਅੱਜ ਲਗਾਇਆ ਗਿਆ ਜੰਗਲ। ਤਾਂ ਦੇਖ ਸਕਦੇ ਹੋ ਤਸਵੀਰ ਹੈ ਕਿ ਇਸ ਮੌਕੇ ਮਾਨਸਾ ਦੇ ਵਿਧਾਇਕ ਵਿਜੇ ਸਿੰਗਲਾ ਜੀ ਪਹੁੰਚੇ ਤੇ ਉਸ ਦੇ ਨਾਲ ਹੀ ਡੀਸੀ ਮਾਨਸਾ ਦੇ ਜੋ ਹੈਗੇ ਨੇ, ਉਹ ਵੀ ਨਾਲ ਉਹਨਾਂ ਦੇ ਪਹੁੰਚੇ। ਤਾਂ ਦੇਖ ਸਕਦੇ ਹੋ ਤਸਵੀਰਾਂ ਮਾਨਸਾ ਖੁਰਦ ਦੀਆਂ ਨੇ, ਜਿੱਥੇ 12 ਏਕੜ ਦੇ ਵਿੱਚ ਜੰਗਲ ਲਗਾਇਆ ਗਿਆ। ਤਾਂ ਜਿਹੜੇ ਵੱਖ-ਵੱਖ ਤਰ੍ਹਾਂ ਦੇ ਬੂਟੇ ਨੇ, ਉਹ ਇਸ ਜਗ੍ਹਾ ਦੇ ਉੱਪਰ ਲਗਾਏ ਗਏ। ਤਾਂ ਤਸਵੀਰਾਂ ਮਾਨਸਾ ਖੁਰਦ ਦੀਆਂ ਤੁਸੀਂ ਦੇਖ ਰਹੇ ਹੋ, ਜਿਸ ਜਗ੍ਹਾ ਦੇ ਉੱਪਰ 12 ਏਕੜ ਦੇ ਵਿੱਚ ਜੋ ਪੰਚਾਇਤੀ ਜ਼ਮੀਨ ਸੀ, ਉਸ ਦੇ ਉੱਪਰ ਇੱਕ ਜੰਗਲ ਲਗਾਇਆ ਗਿਆ ਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਪੀੜ੍ਹੀਆਂ ਨੂੰ ਸ਼ੁੱਧ ਹਵਾ ਦੇਣ ਦੇ ਲਈ ਜਿਹੜਾ ਇਹ ਨੇਕ ਉਪਰਾਲਾ ਹੈ, ਉਹ ਕੀਤਾ ਗਿਆ। ਤਾਂ ਇਸ ਮੌਕੇ ਜਿਹੜੇ ਸਮਾਜ ਸੇਵੀ ਸੱਜਣ ਨੇ, ਉਹ ਵੀ ਪਹੁੰਚੇ ਤੇ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਨ ਤੋਂ ਬਾਅਦ ਜਿਹੜੇ ਪੌਦੇ ਲਗਾਉਣ ਦੀ ਮੁਹਿੰਮ ਹੈ, ਉਹ ਸ਼ੁਰੂ ਕੀਤੀ ਗਈ। ਤਾਂ ਦੇਖ ਸਕਦੇ ਹੋ ਤਸਵੀਰਾਂ ਮਾਨਸਾ ਖੁਰਦ ਦੀਆਂ ਨੇ। ਇਸ ਉਪਰਾਲੇ ਦੇ ਲਈ ਸ਼ੇਅਰ ਜ਼ਰੂਰ ਕਰ ਦਿਓ।
ਇਹ ਮੰਗ ਪੱਤਰ ਸੰਯੁਕਤ ਕਿਸਾਨ ਮੋਰਚੇ ਦਾ, ਜਿਹੜੇ 10 ਤਰੀਕ ਨੂੰ ਦਿੱਲੀ ਦੇ ਵਿੱਚ ਮੀਟਿੰਗ ਹੋਈ ਸੀ, ਉਹ 'ਚ ਤੈਅ ਹੋਇਆ ਸੀ ਕਿ ਸਾਰੇ ਹਿੰਦੁਸਤਾਨ ਦੇ ਬੀਜੇਪੀ ਨੂੰ ਛੱਡ ਕੇ ਵਿਰੋਧੀ ਧਿਰਾਂ ਦੇ ਐਮਪੀ, ਰਾਜ ਸਭਾ ਮੈਂਬਰ ਤੇ ਐਮਪੀ, ਇਹਨਾਂ ਨੂੰ ਦੋਨਾਂ ਨੂੰ ਮੰਗ ਪੱਤਰ ਦਿੱਤੇ ਜਾਣ ਤਾਂ ਕਿ ਆਉਣ ਵਾਲੇ ਸੰਸਦ ਦੇ ਵਿੱਚ ਉਹ ਜਿਹੜੇ ਕਿਸਾਨੀ ਮੰਗਾਂ।